ਕਰੋਨਾ ਵਾਇਰਸ ਮਹਾਮਾਰੀ ਨਾਲ ਪੂਰੀ ਦੇਸ਼ ਦੁਨੀਆ ਪ੍ਰਭਾਵਿਤ ਹੋਈ, ਪਰ ਇਸ ਸਭ ਵਿੱਚ ਸਾਡਾ ਅੰਨਦਾਤਾ ਆਪਣਾ ਫਰਜ਼ ਨਿਭਾਉਣ ਤੋਂ ਪਿੱਛੇ ਨਹੀਂ ਹਟਿਆ। ਕਰੋਨਾ ਵਾਇਰਸ ਦੇ ਚਲਦੇ ਪੰਜਾਬ, ਜੋ ਕਿ ਖੇਤੀ ਪ੍ਰਧਾਨ ਸੂਬਾ ਹੈ, ਉਸ ਨੇ ਸਾਰੇ ਦੇਸ਼ ਲਈ ਅੰਨ ਉਗਾਇਆ ਤੇ ਪੰਜਾਬ ਨੇ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਪੂਰੇ ਦੇਸ਼ 'ਚ ਟ੍ਰੇਨ ਭਰ ਕੇ ਅਨਾਜ ਭੇਜਿਆ।
बहत्तर ट्रेनें हमने पिछले दो दिन में बाहर भेजे हैं दूसरे सूबों को।
ਇਹ ਬਹੁਤ ਚੁਣੌਤੀ ਭਰਿਆ ਸਮਾਂ ਸੀ ਕਿ ਇੱਕ ਪਾਸੇ ਮਹਾਮਾਰੀ ਤੇ ਦੂਜੇ ਪਾਸੇ ਕਿਸਾਨਾਂ ਦੀ ਫਸਲ ਦੀ ਮੰਡੀਆਂ 'ਚੋਂ ਚੁਕਾਈ।
ਕੱਲਾ ਕੱਲਾ ਅਸੀਂ ਦਾਣਾ ਕਣਕ ਦਾ ਚੱਕਾਂਗੇ, ਕੋਈ ਅਸੀਂ ਰਹਿਣ ਨਹੀਂ ਦੇਣਾ। ਇਹ ਤਾਂ ਪੰਜਾਬ ਦੀ ਜਾਨ ਹੈ ਔਰ ਇਹ ਫਸਲ ਅਗਰ ਅਸੀਂ ਨਹੀਂ ਚੱਕਾਂਗੇ ਤਾਂ ਫਿਰ ਸਾਡਾ ਉਰੇ ਰਹਿਣ ਦਾ ਕੀ ਫਾਇਦਾ ਹੈ?
ਜਿਸ ਲਈ ਕੈਪਟਨ ਸਰਕਾਰ ਨੇ ਅਹਿਮ ਫੈਸਲੇ ਲਏ ਤੇ ਮੰਡੀਆਂ ਦੀ ਗਿਣਤੀ 'ਚ ਵਾਧਾ ਕੀਤਾ, ਉਹਨਾਂ ਨੂੰ ਸੈਨੀਟਾਈਜ਼ ਕੀਤਾ ਗਿਆ। ਕਿਸਾਨਾਂ ਲਈ ਹਰ ਸੁਵਿਧਾਵਾਂ, ਪੀਣ ਲਈ ਸਾਫ਼ ਪਾਣੀ, ਸੈਨੀਟਾਈਜੇਸ਼ਨ, ਮਾਸਕ ਆਦਿ ਮੁਹੱਈਆ ਕਰਵਾਈਆਂ ਗਈਆਂ। ਸਮਾਜਿਕ ਦੂਰੀ ਦਾ ਪੂਰਾ ਧਿਆਨ ਰੱਖਿਆ ਗਿਆ ਤੇ ਕਿਸਾਨਾਂ ਨੂੰ ਟੋਕਨ ਜਾਰੀ ਕੀਤੇ ਗਏ।
ਸਾਨੂੰ ਚੌਵੀ ਘੰਟਿਆਂ 'ਚ ਪੇਮੈਂਟ ਮਿਲ ਗਈ ਆ।
ਬੜੇ ਤਰੀਕੇ ਨਾਲ ਕੰਮ ਚੱਲਦਾ ਜੀ ਤੇ ਮੈਂ ਸਰਕਾਰ ਤੋਂ ਬੜਾ ਖੁਸ਼ ਹਾਂ।
ਅੱਜ ਹੀ ਮੈਂ ਪਹਿਲੇ ਦਿਨ ਆਇਆ ਤੇ ਪਹਿਲੇ ਦਿਨ ਮੈਂ ਦੜੇ 'ਚ ਖਾ ਕੇ ਚੱਲ ਚੱਲਿਆ। ਬਹੁਤ ਸੋਹਣਾ ਸਿਸਟਮ ਆ।
ਅਸੀਂ ਕਣਕ ਤੇ ਝੋਨੇ ਦੀ ਸਮੇਂ ਸਿਰ ਮੰਡੀਆਂ 'ਚੋਂ ਚੁਕਾਈ ਕਰਵਾਈ ਤੇ ਕਿਸਾਨਾਂ ਨੂੰ ਉਹਨਾਂ ਦੀ ਸਮੇਂ ਸਿਰ ਅਦਾਇਗੀ ਕੀਤੀ। ਸਾਡੇ ਅੰਨਦਾਤਾ ਆਪਣੇ ਖੇਤਾਂ ਵਿੱਚ ਆਪਣੀ ਮਿਹਨਤ ਨਾਲ ਦਿਨ ਰਾਤ ਕੰਮ ਕਰਕੇ ਸਾਡੇ ਲਈ ਅੰਨ ਉਗਾਉਂਦੇ ਹਨ।
ਇਹੀ ਖੂਨ ਹੈ ਜਿਹੜਾ ਇੱਕ ਕੜਕਦੀ ਧੁੱਪ ਦੇ ਵਿੱਚ ਬਾਹਰ ਖੜਦਾ ਹੈ। ਇਹੀ ਖੂਨ ਹੈ ਜੋ ਠੰਡ 'ਚ ਮਰਦਾ ਹੈ, ਪਰ ਪੈਦਾਵਾਰ ਕਰਦਾ ਆਪਣੀ।
ਤੇ ਜਦੋਂ ਕੇਂਦਰ ਸਰਕਾਰ ਨੇ ਕਾਲੇ ਖੇਤੀ ਬਿੱਲ ਲਿਆਂਦੇ ਤਾਂ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਕਿਸਾਨਾਂ ਨੂੰ ਇਸ ਬਾਰੇ ਜਾਗਰੂਕ ਕਰੀਏ।
ਇਹ ਜਿਹੜਾ ਅੱਜ ਇਹਨਾਂ ਦੀ ਸੋਚ ਹੈ, ਇਹ ਕਿਸਾਨ ਮਾਰੂ ਔਰ ਪੰਜਾਬ ਮਾਰੂ ਸੋਚ ਹੈ। ਇਹ ਸਾਨੂੰ ਸਮਝਣਾ ਚਾਹੀਦਾ ਹੈ।
ਅਸੀਂ ਸਭ ਤੋਂ ਪਹਿਲਾਂ ਇਹਨਾਂ ਬਿੱਲਾਂ ਦਾ ਵਿਰੋਧ ਕੀਤਾ ਤੇ ਇਹ ਗੱਲ ਪੰਜਾਬੀਆਂ ਸਾਹਮਣੇ ਲਿਆਂਦੀ ਤੇ ਕੇਂਦਰ ਖਿਲਾਫ ਆਪਣੀ ਲੜਾਈ ਸ਼ੁਰੂ ਕੀਤੀ।
ਇਹ ਸੂਬਾ ਪੰਜਾਬ ਦੇ ਕਿਸਾਨੀ ਦਾ ਸੂਬਾ ਹੈ। ਕਿਸਾਨੀ ਨੂੰ ਮੈਂ ਡੁੱਬਣ ਨਹੀਂ ਦੇਣਾ ਹੈ, ਮੈਂ ਤੁਹਾਨੂੰ ਵਾਅਦਾ ਕਰਦਾ ਅੱਜ।
ਕਿਸਾਨਾਂ ਦਾ ਸਾਥ ਦਿੰਦੇ ਹੋਏ ਅਸੀਂ ਪੰਜਾਬ ਵਿਧਾਨ ਸਭਾ ਵਿੱਚ ਕੇਂਦਰ ਦੇ ਇਹਨਾਂ ਕਾਲੇ ਕਾਨੂੰਨਾਂ ਖਿਲਾਫ ਆਪਣੇ ਤਿੰਨ ਬਿੱਲ ਪੇਸ਼ ਕੀਤੇ ਤੇ ਉਹਨਾਂ ਦੇ ਕਾਲੇ ਕਾਨੂੰਨਾਂ ਨੂੰ ਨਕਾਰਿਆ।
ਬੇਇਨਸਾਫੀ ਜੋ ਹੋਈ ਹੈ ਸਾਡੇ ਕਿਸਾਨਾਂ ਨਾਲ, ਜਿਸ ਤਰੀਕੇ ਨਾਲ ਵਿਤਕਰੇ ਇਹਨਾਂ ਨੇ ਕੀਤੇ ਨੇ, ਜਿਸ ਤਰੀਕੇ ਨਾਲ ਗਰੀਬਾਂ ਦਾ ਪੇਟ ਤੇ ਤੁਸੀਂ ਲੱਤ ਮਾਰਿਓ, Amarinder Singh ਉਹਦੇ ਸਾਹਮਣੇ ਸਿਰ ਨਹੀਂ ਝੁਕਾਊਗਾ। Thank you, Speaker sir.
ਅੱਜ ਸਾਡੇ ਕਿਸਾਨ ਆਪਣੇ ਹੱਕਾਂ ਲਈ ਦਿੱਲੀ ਦੀਆਂ ਸੜਕਾਂ ਤੇ ਬੈਠੇ ਹਨ ਤੇ ਅਸੀਂ ਹਰ ਹਾਲ ਵਿੱਚ ਉਹਨਾਂ ਨਾਲ ਹਾਂ।
हमने तो बहुत खून दिया है अपने मुल्क के लिए, हम ऐसा नहीं कभी होने देंगे और जब मुल्क हमें चाहेगा हमारे खून के लिए, हम हाजिर है, we will give it to our country.